ਸਤਲੁਜ ਦਰਿਆ ਵਿੱਚ ਪਾਣੀ ਦਾ ਸਤਰ ਵਧਣ ਨਾਲ ਡੁੱਬੀਆਂ ਫਸਲਾਂ, ਹੋਇਆ ਭਾਰੀ ਨੁਕਸਾਨ। ਮਮਦੋਟ ਬਲਾਕ ਦੇ ਅਧੀਨ ਆਉਂਦੇ ਪਿੰਡ ਰਾਜਾ ਰਾਏ ਗਜਨੀ ਵਾਲਾ, ਗੱਟੀ ਮੱਤੜ ਨੇੜੇ ਸਤਲੁਜ ਦਰਿਆ ਵਿੱਚ ਪਾਣੀ ਦਾ ਸਤਰ ਵਧਣ ਨਾਲ ਕਾਫੀ ਫਸਲਾਂ ਡੁੱਬ ਗਈਆਂ ਹਨ। ਸਤਲੁਜ ਦਰਿਆ ਦੇ ਵਿੱਚ ਪਾਣੀ ਤੇਜ਼ੀ ਨਾਲ ਵਧ ਰਿਹਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਗੁਰਬਖਸ਼ ਸਿੰਘ ਜੋਨ ਪ੍ਰਧਾਨ, ਸ਼ਿੰਗਾਰਾ ਸਿੰਘ ਜੋਨ ਸਕੱਤਰ, ਇਕਾਈ ਮੀਤ ਪ੍ਰਧਾਨ ਜਸਵਿੰਦਰ ਸਿੰਘ ਰਾਜਾ ਰਾਏ ਨੇ ਦੱਸਿਆ ਕਿ ਪਿਛਲੇ 2023 ਵਿੱਚ ਜੋ ਪਾਣੀ ਆਇਆ ਸੀ ਉਵੇਂ ਫਿਰ ਹਾਲਾਤ ਬਣ ਗਏ ਹਨ। ਉਹਨਾਂ ਦੱਸਿਆ ਕਿ ਜ਼ਮੀਨਾਂ ਦੇ ਵਿੱਚ ਝੋਨਾ ਵੀ ਲੱਗਿਆ ਹੋਇਆ ਸੀ, ਕਿਸੇ ਕਿਸਾਨ ਨੇ ਗਾਜਰਾਂ ਬੀਜੀਆਂ ਸੀ ਅਤੇ ਕਿਸੇ ਨੇ ਅਰਬੀ ਬੀਜੀ ਹੋਈ ਸੀ, ਕਿਸੇ ਦੇ ਪੱਠੇ ਵੀ ਸਨ, ਉਹ ਬਿਲਕੁਲ ਡੁੱਬ ਚੁੱਕੇ ਹਨ। ਉਹਨਾਂ ਕਿਹਾ ਕਿ ਪਾਣੀ ਉਤਰਨ ਵਾਲਾ ਨਹੀਂ ਹੈ, ਪਾਣੀ ਹੋਰ ਤੇਜ਼ੀ ਨਾਲ ਵਧ ਰਿਹਾ ਹੈ। ਉਹਨਾਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ਆਮ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਤੋਂ ਕੋਈ ਉਮੀਦ ਨਹੀਂ ਕਰਦੇ ਕਿਉਂਕਿ 2023 ਦੇ ਵਿੱਚ ਪਾਣੀ ਆਇਆ ਸੀ ਉਦੋਂ ਵੀ ਸਰਕਾਰ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਸਰਕਾਰ ਉਹਨਾਂ ਤੋਂ ਵੀ ਮੁੱਕਰ ਗਈ ਸੀ। ਉਹਨਾਂ ਕਿਹਾ ਕਿ ਉਮੀਦ ਤਾਂ ਸਾਨੂੰ ਆਪਣੇ ਭੈਣਾਂ ਭਰਾਵਾਂ ਤੇ ਆਪਣੇ ਰਿਸ਼ਤੇਦਾਰਾਂ ਤੇ ਆਪਣੇ ਕਿਸਾਨਾਂ ਤੇ ਮਜ਼ਦੂਰਾਂ ਤੇ ਹੈ, ਉਹਨਾਂ ਸਰਕਾਰ ਦੇ ਕੋਲੋਂ ਕੋਈ ਉਮੀਦ ਨਹੀਂ ਹੈ। ਸ਼ਿੰਗਾਰਾ ਸਿੰਘ ਨੇ ਦੱਸਿਆ ਕਿ ਇੱਥੇ ਛੋਟੇ ਛੋਟੇ ਕਿਸਾਨ ਹਨ, ਕਿਸੇ ਕੋਲ 1 ਕਿੱਲਾ, ਕਿਸੇ ਕੋਲ 4 ਕਨਾਲਾਂ ਜ਼ਮੀਨ ਹੈ। ਸਾਰੀਆਂ ਫਸਲਾਂ ਡੁੱਬ ਗਈਆਂ ਹਨ ਅਤੇ ਗਰੀਬਾਂ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਲਗਭਗ 1000 ਏਕੜ ਦੇ ਕਰੀਬ ਫਸਲ ਡੁੱਬ ਚੁੱਕੀ ਹੈ। ਉਹਨਾਂ ਦੱਸਿਆ ਕਿ ਕੋਈ ਵੀ ਤਹਿਸੀਲਦਾਰ ਅਤੇ ਕੋਈ ਹੋਰ ਪ੍ਰਸ਼ਾਸਨ ਦਾ ਅਧਿਕਾਰੀ ਸਾਰ ਲੈਣ ਲਈ ਨਹੀਂ ਪਹੁੰਚਿਆ ਹੈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਇੱਥੇ ਆ ਕੇ ਲੋਕਾਂ ਦੀ ਮਦਦ ਕੀਤੀ ਜਾਵੇ। ਹਾਂਜੀ ਭਰਾ ਜੀ, ਤੁਸੀਂ ਅੱਜ ਜਿਹੜਾ ਸਤਲੁਜ ਦਰਿਆ ਤੇ ਪਾਣੀ ਜਿਹੜਾ ਆਇਆ ਹੋਇਆ ਉਹਨੂੰ ਦੇਖਣ ਆਏ ਹੋ, ਕਿਸ ਤਰ੍ਹਾਂ ਦੇ ਲੱਗ ਰਿਹਾ ਵੀ ਹਾਲਾਤ ਕਿਵੇਂ ਤਰ੍ਹਾਂ ਦੇ ਹੈਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ। ਅੱਜ ਜੋ ਕਿ ਮੈਨੂੰ ਇਹ ਸਾਡੇ ਇਕਾਈ ਦੇ ਪ੍ਰਧਾਨ ਸਰਦਾਰ ਸ਼ਿੰਗਾਰਾ ਸਿੰਘ ਜੀ ਨੇ, ਇਹਨਾਂ ਮੈਨੂੰ ਕਾਲ ਕੀਤੀ ਸੀ ਕਿ ਸਾਡੇ ਜਿਹੜਾ ਪਾਣੀ ਹੈ ਉਹ ਪਿਛਲੇ 2023 ਤੱਕ ਉਵੇਂ ਫਿਰ ਆ ਗਿਆ, ਹਾਲਾਤ ਬਹੁਤ ਮਾੜੇ ਨੇ ਤੇ ਤੁਸੀਂ ਇਹ ਇੱਥੇ ਪਹੁੰਚੋ, ਪਹੁੰਚ ਕੇ ਤੇ ਸਾਡੇ ਜਿਹੜੇ ਲੋਕ ਨੇ ਇੱਥੇ ਕਿਸਾਨ ਮਜ਼ਦੂਰ ਵਸਦੇ ਨੇ ਉਹਨਾਂ ਦਾ ਪਤਾ ਲਓ ਤੇ ਨਾਲੇ ਜਿਹੜੇ ਜ਼ਮੀਨਾਂ ਨੇ ਉਹ ਜ਼ਮੀਨਾਂ ਦੇ ਵਿੱਚ ਝੋਨਾ ਬਹੁਤ ਵਧੀਆ, ਕਿਸੇ ਦੀ ਗਾਜਰਾਂ ਬੀਜੀਆਂ ਸੀ, ਕਿਸੇ ਦੀ ਅਰਬੀ ਬੀਜੀ ਸੀ, ਕਿਸੇ ਦੇ ਪੱਠੇ ਸੀ, ਉਹ ਬਿਲਕੁਲ ਡੁੱਬ ਚੁੱਕੇ ਨੇ। ਤੇ ਜਿਹੜਾ ਪਾਣੀ ਹੈ ਉਹਦਾ ਹਲਾਅ ਅਜੇ ਕੋਈ ਉਤਰਨ ਵਾਲਾ ਹੈ ਨਹੀਂ, ਉਹ ਬਿਲਕੁਲ ਚੜ੍ਹਿਆ ਆ ਰਿਹਾ। ਜਿਵੇਂ ਅਸੀਂ ਇੱਥੇ 15 ਕੁ ਮਿੰਟ ਪਹਿਲਾਂ ਵੇਖਿਆ ਸੀ ਪਾਣੀ ਨੂੰ ਤੇ ਪਾਣੀ ਉਦੋਂ ਘੱਟ ਸੀ ਤੇ ਯਕਦਮ ਹੀ ਜਿਹੜਾ ਕਿ 15-20 ਮਿੰਟਾਂ ਦੇ ਵਿੱਚ 1 ਫੁੱਟ ਪਾਣੀ ਚੜ੍ਹ ਗਿਆ। ਇਸ ਵਾਸਤੇ ਜਿਹੜੇ ਹਾਲਾਤ ਨੇ ਉਹ ਬਹੁਤ ਮਾੜੇ ਨੇ ਤੇ ਸਰਕਾਰਾਂ ਅੱਗੇ ਸਾਡੀ ਇਹ ਬੇਨਤੀ ਵੀ ਹੈ ਕਿ ਸਿਵਲ ਪ੍ਰਸ਼ਾਸਨ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਤੇ ਆਮ ਲੋਕਾਂ ਨੂੰ ਵੀ ਜਿਹੜੇ ਬਾਹਰ ਬੈਠੇ ਨੇ ਉਹ ਇਹਨਾਂ ਲੋਕਾਂ ਦੀ ਆ ਤੇ ਮਦਦ ਦੇ ਵਿੱਚ ਜਿਹੜਾ ਜ਼ਰੂਰ ਪਹੁੰਚਣ ਤੇ ਜਿਸ ਤਰ੍ਹਾਂ ਦੀ ਉਹਨਾਂ ਨੂੰ ਮਦਦ ਦੀ ਲੋੜ ਹੈ ਉਸ ਤਰ੍ਹਾਂ ਦੀ ਉਹਨਾਂ ਦੀ ਮਦਦ ਕੀਤੀ ਜਾਵੇ। ਪਰ ਸਰਕਾਰ ਤੋਂ ਅਸੀਂ ਕੋਈ ਉਮੀਦ ਨਹੀਂ ਕਰਦੇ ਕਿਉਂਕਿ ਜਦੋਂ 2000 23 ਦੇ ਵਿੱਚ ਪਾਣੀ ਆਇਆ ਸੀ ਉਦੋਂ ਵੀ ਸਰਕਾਰ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਸਰਕਾਰ ਉਹਨਾਂ ਤੋਂ ਵੀ ਨਾ ਮੁੱਕਰ ਗਈ ਸੀ ਤੇ ਇਸੇ ਤਰ੍ਹਾਂ ਸਾਨੂੰ ਉਮੀਦ ਹੈ ਨਹੀਂ। ਉਮੀਦ ਤਾਂ ਸਾਨੂੰ ਆਪਣੇ ਭੈਣਾਂ ਭਰਾਵਾਂ ਤੇ, ਆਪਣੇ ਰਿਸ਼ਤੇਦਾਰਾਂ ਤੇ, ਆਪਣੇ ਕਿਸਾਨਾਂ ਤੇ ਮਜ਼ਦੂਰਾਂ ਤੇ ਲੱਗਦੀ ਹੈ। ਇਸ ਵਾਸਤੇ ਬੇਨਤੀ ਅਸੀਂ ਤਾਂ ਉਹਨਾਂ ਨੂੰ ਕਰਾਂਗੇ ਜਾਂ ਜਿਹੜੀ ਸੰਸਥਾ ਹੋਣਗੀਆਂ ਉਹਨਾਂ ਨੂੰ। ਸਰਕਾਰ ਦੇ ਕੋਲੋਂ ਅਸੀਂ ਕੋਈ ਉਮੀਦ ਨਹੀਂ ਕਰਦੇ ਤੇ ਨਾ ਹੀ ਅਸੀਂ ਉਮੀਦ ਕੋਈ ਚਾਹੁੰਦੇ ਹਾਂ, ਕਿਉਂਕਿ ਇਹਨਾਂ ਕੋਲ ਸਭ ਤੋਂ ਵੱਡਾ ਝੂਠ ਹੈ ਤੇ ਝੂਠ ਦੇ ਫਰਬੇਜ ਨੇ ਜਿਹੜੇ ਉਹ ਤੋਲੀ ਜਾ ਰਹੇ ਨੇ। ਇਹ ਸਾਡੀ ਬੇਨਤੀ ਸੀ। ਅਸੀਂ ਲੋਕ ਜਿਹੜੇ ਆਂਢ ਗੁਆਂਢ ਨੇ ਉਹਨਾਂ ਨੂੰ ਇਹ ਗੱਲ ਕਰਦੇ ਆ ਵੀ ਤੁਸੀਂ ਇਕੱਠੇ ਹੋ, ਇਕੱਠੇ ਕਿਸਾਨਾਂ ਤੇ ਮਜ਼ਦੂਰਾਂ ਦੀ ਜਿਹੜੀ ਆਪਾਂ ਸਰਕਾਰਾਂ ਬਣਾਈਏ, ਬਣਾ ਕੇ ਜਿਹੜੇ ਆ ਪਾਣੀ ਆ ਰਹੇ ਨੇ ਇਹ ਸਰਕਾਰਾਂ ਦੀ ਨਾਕਾਮੀਆਂ, ਗਲਤਫਹਿਮੀਆਂ ਨਾਲ ਜਿਹੜੇ ਪਾਣੀ ਇੱਥੇ ਪਹੁੰਚਦੇ ਨੇ। ਇਸ ਵਾਸਤੇ ਜੋ ਇਹੋ ਹੀ ਪਹਿਲਾਂ ਪਾਣੀ ਥੋੜ੍ਹਾ ਥੋੜ੍ਹਾ ਕੱਢਿਆ ਹੁੰਦਾ ਤੇ ਅੱਜ ਨੂੰ ਸਾਨੂੰ ਆਹ ਦਿਨ ਨਹੀਂ ਵੇਖਣੇ ਪੈਂਦੇ ਸੀ, ਪਰ ਅੱਜ ਇਹ ਹਾਲਾਤ ਬਹੁਤ ਮਾੜੇ ਨੇ। ਇਸ ਵਾਸਤੇ ਅਸੀਂ ਇਹ ਬੇਨਤੀ ਕਰਦੇ ਹਾਂ ਹਰੇਕ ਆਦਮੀ ਨੂੰ, ਹਰੇਕ ਬੰਦੇ ਨੂੰ, ਹਰੇਕ ਵਰਗ ਵਾਲੇ ਨੂੰ ਵੀ ਇੱਥੇ ਲੋਕਾਂ ਦੀ ਆ ਕੇ ਸਾਰ ਲਈ ਜਾਵੇ। ਇਹ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸ਼ਿੰਗਾਰਾ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਛੋਟੇ ਕਿਸਾਨ ਨੇ, ਇੱਕ ਕਿੱਲੇ ਵਾਲਾ, ਕੋਈ ਦੁਹਾੜੇ ਵਾਲਾ, ਬਹੁਤ ਨੁਕਸਾਨ ਹੋ ਰਿਹਾ ਹੈ। ਪਿਛਲੇ 2023 ਚ ਵੀ ਹੋਇਆ ਹੈ, ਇੱਕ ਤਾਂ ਫਿਰ ਉਸੇ ਤਰ੍ਹਾਂ ਹੀ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਗਿਆ ਹੈ। ਕਿਸੇ ਨੇ ਇੱਥੇ ਆ ਕੇ ਵਾਟ ਨਹੀਂ ਪੁੱਛਣੀ। ਜੇ ਪਿਛਲੀ ਵਾਰ ਫੌਜਾ ਸਿੰਘ ਸਰਾਰੀ ਆਇਆ ਸੀ ਤਾਂ ਉਹਨੇ ਤਾਂ ਕਹਿ ਹੀ ਦਿੱਤਾ ਸੀ ਵੀ ਇਹ ਜ਼ਮੀਨਾਂ ਸਰਕਾਰੀ ਲੋਕਾਂ ਨੇ ਵਾਹੀਆਂ ਨੇ। ਕੋਈ ਸਰਕਾਰੀ ਨਹੀਂ ਭਰਾ ਜੀ, ਆਪਦੇ ਸਾਡੇ ਦਾਦੇ ਪੜਦਾਦਿਆਂ ਨੇ ਪੱਟ ਕੇ ਜ਼ਮੀਨਾਂ ਬਣਾਈਆਂ ਹੋਈਆਂ ਨੇ, ਬੂਟੇ ਪੱਟ ਕੇ, ਤੇ ਕੋਈ ਜ਼ਮੀਨ ਸਰਕਾਰੀ ਨਹੀਂ, ਸਾਡੀ ਆਪਦੀ ਖੁਦ ਮਾਲਕੀ ਜ਼ਮੀਨ ਹੈ। ਆਹ ਵੇਖ ਲਓ, ਗਰੀਬਾਂ ਦਾ ਨੁਕਸਾਨ ਹੋ ਗਿਆ। ਇੱਕ ਕਿੱਲਾ ਕਿਸੇ ਦਾ ਦੁਆੜਾ, ਕਿਸੇ ਦੀ 4 ਕਨਾਲਾਂ, ਜ਼ਿਆਦਾ ਜ਼ਮੀਨ ਨਹੀਂ ਹੈਗੀ।
ਕਿੰਨਾ ਕੁ ਰਕਬਾ ਪਾਰ ਡੁੱਬ ਚੁੱਕਿਆ ਇਸ ਟਾਈਮ?
ਰਕਬਾ ਬਹੁਤ ਡੁੱਬ ਚੁੱਕਿਆ ਸਰ।
ਤੇ ਕਿੰਨੇ ਸੌ ਏਕੜ ਜਾਂ ਹਜ਼ਾਰ ਏਕੜ?
1000 ਏਕੜ, 1200 ਏਕੜ ਡੁੱਬ ਚੁੱਕਿਆ ਹੈ ਹਾਂਜੀ।
ਕੁੱਲ ਕਿੰਨਾ ਹੈ? ਕੁੱਲ ਕਿੰਨਾ ਰਕਬਾ ਹੈਗਾ?
ਉਂਝ ਤੇ ਹੈਗਾ 4-5 ਹਜ਼ਾਰ ਕਿਲੋਮੀਟਰ। ਬਹੁਤ ਜ਼ਿਆਦਾ ਰਕਬਾ ਹੈ, ਪਰ ਬਹੁਤ ਨੁਕਸਾਨ ਹੋ ਰਿਹਾ ਹੈ। ਹਰ ਵਾਰੀ ਇਸੇ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਗਾਜਰ ਕਿਸੇ ਨੇ ਬੀਜੀ ਹੈ, ਝੋਨਾ ਤਾਂ ਬਸ 2-4 ਦਿਨ ਹੈਗਾ ਹੈ, ਪਾਣੀ ਘਟਣ ਦੀ ਕੋਈ ਨੀਤੀ ਨਹੀਂ, ਪਾਣੀ ਬਹੁਤ ਵੱਧ ਰਿਹਾ ਹੈ। ਸਵੇਰੇ ਆਏ ਸੀ, ਉੱਥੇ ਸੀ ਪਾਣੀ, ਆਪ ਵੇਖ ਲਓ ਇੱਥੇ ਆ ਗਿਆ ਹੈ। ਬਹੁਤ ਨੁਕਸਾਨ ਹੋ ਚੁੱਕਿਆ ਗਰੀਬਾਂ ਦਾ। ਇਸੋਂ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਆ ਕੇ ਮਦਦ ਕਰਨ, ਤੇ ਪਰ ਮਦਦ ਕਿਸੇ ਨਹੀਂ ਕਰਨੀ।
ਕੋਈ ਸਰਕਾਰੀ ਜਾਂ ਰਾਜਨੀਤੀ ਆਗੂ ਕੋਈ ਆਇਆ?
ਕੋਈ ਨਹੀਂ ਆਗੂ ਆਇਆ ਇੱਥੇ, ਕਿਸੇ ਆਗੂ ਨੇ ਨਹੀਂ ਆਉਣਾ, ਨਾ ਅੱਗੇ ਤੱਕ ਆਇਆ ਹੈ ਕੋਈ।
ਮਮਦੋਟ ਤਹਿਸੀਲ ਦੀ ਡਿਊਟੀ ਲੱਗੀ, ਆਏ ਨੇ?
ਕੋਈ ਨਹੀਂ, ਕੋਈ ਨਹੀਂ, ਨਾ ਤਹਿਸੀਲਦਾਰ ਆਇਆ, ਨਾ ਬੀਡੀਓ ਕੋਈ ਆਇਆ, ਕਿਸੇ ਨੇ ਆ ਕੇ ਵਾਟ ਹੀ ਨਹੀਂ ਪੁੱਛੀ ਗਰੀਬਾਂ ਦੀ। ਬਹੁਤ ਨੁਕਸਾਨ ਹੋ ਚੁੱਕਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।